Ajit WebTV ਦੇ ਦਰਸ਼ਕਾਂ ਦਾ ਸਵਾਗਤ ਹੈ। ਤੇ ਦੋਸਤੋ, ਬੀਤੇ ਦਿਨ ਪਹਿਲਾਂ Punjab ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਇੱਕ ਮਾਸੂਮ ਬੱਚੇ ਨਾਲ ਐਸੀ ਘਿਨਾਉਣੀ ਘਟਨਾ ਤੇ ਹਰਕਤ ਕੀਤੀ ਜਾਂਦੀ ਹੈ, ਜਿਸ ਨੂੰ ਸੁਣ ਕੇ ਹਰ ਇੱਕ ਪੰਜਾਬੀ ਦੇ ਦਿਲਾਂ ਦੇ ਵਿੱਚ ਪ੍ਰਵਾਸੀਆਂ ਲਈ ਨਫ਼ਰਤ ਪੈਦਾ ਹੋ ਜਾਂਦੀ ਹੈ ਅਤੇ Punjab ਬਚਾਓ ਪ੍ਰਵਾਸੀ ਭਜਾਓ ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ ਹਨ। ਤਾਂ ਉਸ ਤੋਂ ਕੁਝ ਹੀ ਦਿਨਾਂ ਦੇ ਬਾਅਦ ਫਰੀਦਕੋਟ ਦੇ ਵਿੱਚ ਕੰਮਿਆਣਾ ਦੇ ਵਿੱਚ ਇੱਕ ਪੰਜਾਬੀ ਪਿੰਡ ਦੇ ਨੌਜਵਾਨਾਂ ਵੱਲੋਂ ਹੀ ਇੱਕ ਪਿੰਡ ਦੇ ਹੀ ਮਾਸੂਮ ਬੱਚੇ ਨਾਲ ਐਸੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਹਨਾਂ ਦੋਨਾਂ ਘਟਨਾਵਾਂ ਨੂੰ ਲੈ ਕੇ ਸਾਡੇ ਨਾਲ ਜਗਸੀਰ ਸਿੰਘ ਝੁੰਬਾ ਕਿਸਾਨ ਵੀ ਹਨ ਤੇ ਕਿਸਾਨ ਆਗੂ ਵੀ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ ਇਹਨਾਂ ਦੋਨਾਂ ਘਟਨਾਵਾਂ ਨੂੰ ਲੈ ਕੇ। ਹਾਂਜੀ ਜਗਸੀਰ ਜੀ, ਇੱਕ ਘਟਨਾ ਘਟੀ ਹੁਸ਼ਿਆਰਪੁਰ ਦੇ ਵਿੱਚ, ਇੱਕ ਪ੍ਰਵਾਸੀ ਨੇ ਇੱਕ ਮਾਸੂਮ ਬੱਚੇ ਨੂੰ ਦਰਿੰਦਗੀ ਦਾ ਸ਼ਿਕਾਰ ਬਣਾਇਆ, ਕੀ ਕਹਿਣਾ ਚਾਹੋਗੇ?
ਜਿਹੜੀ ਹੁਸ਼ਿਆਰਪੁਰ 'ਚ ਘਟਨਾ ਘਟੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਜਿਹੜੀ ਇੱਕ ਪ੍ਰਵਾਸੀ ਨੇ ਘਿਨਾਉਣੀ ਹਰਕਤ ਕੀਤੀ ਆ ਬੱਚੇ ਨਾਲ, 5 ਸਾਲ ਦੇ ਨਾਲ। ਅਸੀਂ ਕਹਿੰਦੇ ਆ ਜਿਹੜੇ ਇਹੋ ਜਿਹੇ ਕ੍ਰਿਮੀਨਲ ਬੰਦੇ ਆ, ਦਰਿੰਦਗੀ ਕਰਨ ਵਾਲੇ ਬੰਦੇ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹੜਾ 2-3 ਮਹੀਨਿਆਂ 'ਚ ਹੀ ਉਹ ਬੱਚੇ ਦੇ ਮਾਂ ਪਿਓ ਨੂੰ ਤੇ ਪੰਜਾਬੀਆਂ ਨੂੰ ਇਨਸਾਫ ਮਿਲੇ। ਤੇ ਨਾਲ ਹੀ ਨਾਲ ਦੀ ਨਾਲ ਅੱਗ ਲੱਗ ਜਾਂਦੀ ਆ Punjab 'ਚ, ਭਈਆ ਭਜਾਓ Punjab ਬਚਾਓ ਤੇ ਪੰਜਾਬੀਆਂ ਨੂੰ ਕੰਮ ਦਿਓ। ਅਸੀਂ ਉਹ ਵੀਰਾਂ ਨੂੰ ਪੁੱਛਣਾ ਚਾਹੁੰਦੇ ਆ ਜਿਹੜੇ ਕਹਿੰਦੇ ਆ ਭਈਆਂ ਨੂੰ ਭਜਾਓ, ਤਾਂ ਹੁਣ ਇੱਕ ਫਰੀਦਕੋਟ ਜ਼ਿਲ੍ਹੇ 'ਚ ਕੰਮਿਆਣੇ 'ਚ ਕਰਤੂਤ ਕਰਦੇ ਆ ਪੰਜਾਬੀ, ਤਾਂ ਇੱਕ ਵੀ ਕਿਸੇ ਵੀਰ ਦਾ ਐ ਨਹੀਂ ਕਿਹਾ ਪੰਜਾਬੀਆਂ ਨੂੰ ਚੋਂ ਪਿੰਡ ਚੋਂ ਕੱਢੋ। ਉਹਨਾਂ ਦੇ ਨਾਲ ਜਿਹੜੇ ਪਰਿਵਾਰ ਨਾਲ ਇਹੋ ਜਿਹਾ ਕੰਮ ਹੋ ਜਾਂਦਾ ਕਿ ਬੱਚੇ ਨਾਲ ਹੋ ਜਾਂਦਾ, ਉਹਨਾਂ ਦੇ ਫੋਨ ਤੇ ਵੀ ਗੱਲ ਸਾਂਝੀ ਨਹੀਂ ਕੀਤੀ ਹੋਣੀ, ਕਿਉਂਕਿ ਉਹ ਪੰਜਾਬੀ ਆ। ਅਸੀਂ ਇਹੀ ਗੱਲ ਕਹਿੰਦੇ ਹੁੰਦੇ ਆ, ਕਿਸਾਨ ਆਗੂ ਸਾਡੇ ਪ੍ਰਧਾਨ ਨੇ ਵੀ ਇਹੀ ਗੱਲ ਕਹੀ ਆ, ਉਹ ਕਿਸੇ ਵੀ ਧਰਮ ਦਾ ਹੋ ਸਕਦਾ, ਸਾਰੇ ਬੰਦੇ ਕਿਸੇ ਵੀ ਸਾਰੇ ਧਰਮ 'ਚ ਮਾੜੇ ਨਹੀਂ ਹੁੰਦੇ, ਨਾ ਪੰਜਾਬੀ ਮਾੜੇ ਆ, ਨਾ ਭਈਏ ਮਾੜੇ ਆ, ਨਾ ਹਿੰਦੂ ਮਾੜੇ ਆ, ਨਾ ਮੁਸਲਮਾਨ ਮਾੜੇ ਆ। ਉਹ ਵਿੱਚ ਕੁਛ ਹੀ ਬੰਦੇ ਹੁੰਦੇ ਆ ਜਿਹੜਾ ਇਹੋ ਜਿਹਾ ਕੰਮ ਘਟੀਆ ਕੰਮ ਕਰਦੇ ਆ, ਉਹ ਆਪਦੀ ਕੌਮ ਦਾ ਨਾਂ ਸ਼ਰਮਸਾਰ ਕਰ ਦਿੰਦੇ ਆ। ਤੇ ਜਿਹੜੀ ਭਜਾਉਣ ਵਾਲੀ ਗੱਲ ਕਰਦੇ ਆ, ਉਹ ਇੱਕ ਯੂਪੀ ਤੋਂ ਵੀਰ ਆਇਆ ਸੀ ਸਿੱਖ, ਉਹਨੇ ਕੱਲ੍ਹ ਇੰਟਰਵਿਊ ਦਿੱਤੀ ਆ। ਉਹ ਕਹਿੰਦੇ ਜਦੋਂ Punjab 'ਚ ਮਾੜਾ ਜਿਹਾ ਨਾਅਰਾ ਲੱਗਦਾ ਭਈਏ ਭਜਾਓ Punjab ਬਚਾਓ, ਅਸੀਂ ਉਧਰ ਜ਼ਮੀਨਾਂ ਲਈ ਬੈਠੇ ਆ ਵੱਡੀ ਪੱਧਰ ਤੇ, ਤੇ ਨਾਲ ਇੰਡਸਟਰੀ ਲਾਈ ਬੈਠੇ ਆ ਜਿਹਦੇ 'ਚ ਭਈਏ ਹੀ ਕੰਮ ਕਰਦੇ ਆ। ਸਾਡਾ ਉਧਰ ਸਾਂਝ ਆ ਜਿਹੜਾ ਦੁੱਖ ਦੇ ਸੁੱਖ ਦੇ ਵਿਆਹ ਸ਼ਾਦੀ ਅਸੀਂ ਇਕੱਠੇ ਹੁੰਨੇ ਆ ਉਹ ਭਈਆਂ ਨਾਲ। ਤੇ ਜਦੋਂ ਕੋਈ ਮਾੜੀ ਜੀ Punjab 'ਚ ਇਹੋ ਜਿਹੀ ਗੱਲ ਚੱਲਦੀ, ਸਾਡੇ ਮੁੱਠੀ 'ਚ ਜਾਨ ਆ ਜਾਂਦੀ, ਅਸੀਂ ਜ਼ਮੀਨ ਵੇਚ ਕੇ ਕਿੱਥੇ ਲਵਾਂਗੇ, ਸਾਡਾ ਕਾਰੋਬਾਰ ਦਾ ਕੀ ਬਣੂਗਾ? ਤਾਂ ਤੇ ਨਾਲ ਹੀ ਐ ਇਹ ਭਰਾਵੋ, ਇਹ ਪਹਿਲੀ ਘਟਨਾ ਨਹੀਂ, ਨਾ ਕੋਈ ਅਖੀਰਲੀ ਘਟਨਾ। ਇਹ ਜਿਹੜਾ ਵੋਟ ਬਟੋਰੂ ਪਾਰਟੀਆਂ ਪਹਿਲਾਂ ਬੀਜੇਪੀ ਪੱਤਾ ਇਹ ਖੇਡਦੀ ਰਹੀ ਆ, ਹੁਣ ਕੁਝ ਬੰਦੇ ਵੋਟਾਂ ਲੈਣ ਖਾਤਰ ਹਿੰਦੂ ਤੇ ਜਿਹੜਾ ਪੰਜਾਬੀਆਂ ਵਾਲਾ ਤੇ ਭਈਆਂ ਵਾਲਾ ਪੱਤਾ ਖੇਡ ਰਹੇ ਆ। ਉਧਰ ਤਾਂ ਇਹ ਸਾਰਾ ਜ਼ੋਰ ਲਾ ਰਹੇ ਆ ਭਈਆਂ ਨੂੰ ਬਾਹਰ ਕੱਢਣ ਦਾ। ਤੇ ਜਦੋਂ ਲੋਕਡਾਊਨ ਆਇਆ, ਭਈਏ ਗਏ ਸੀ, ਤੁਰ ਕੇ ਗਏ ਸੀ, ਤਾਂ ਉਹਨਾਂ ਨੂੰ ਫਿਰ ਕਿਉਂ ਚਿੱਠੀਆਂ ਪਾ ਪਾ ਕੇ, ਖਾਤਾ 'ਚ ਰੁਪਈਏ ਪਾ ਪਾ ਕੇ ਕਿਉਂ ਸੱਦਿਆ? ਉਦੋਂ ਭਾਦੀ ਬਣ ਗਈ ਸੀ, ਸਾਡਾ ਝੋਨਾ ਲਾਊ ਕੌਣ ਤੇ ਸਾਡਾ ਮੰਡੀਆਂ 'ਚ ਕੰਮ ਕੌਣ ਕਰੂਗਾ? ਪੰਜਾਬੀਆਂ ਦੀ ਗਿਣਤੀ ਘੱਟ ਆ, ਤਾਂ ਕਰਕੇ ਪੰਜਾਬੀਆਂ ਤੋਂ ਜਿਹੜਾ ਸਾਰਾ ਕੰਮ ਆ ਇਹ ਨਹੀਂ ਸੰਭਲਣਾ। ਇੰਡਸਟਰੀਆਂ 'ਚ ਵੱਡੇ ਕੰਮ ਵੱਡੀ ਪੱਧਰ ਤੇ ਕਰਦੇ ਆ। ਜਿਹੜੇ ਭਈਏ ਭਜਾਉਣ ਦੀ ਗੱਲ ਕਰਦੇ ਆ, ਉਹਨਾਂ ਦੇ ਤਾਂ ਉੱਥੇ ਘਲਾੜਿਆਂ ਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਆ। ਉਹ ਜਿਹੜਾ ਪ੍ਰਚਾਰ ਕਰਦੇ ਆ ਭਈਏ ਭਜਾਓ, ਤੇ ਉਹ ਪੰਜਾਬੀਆਂ ਨੂੰ ਕਿਉਂ ਨਹੀਂ ਰੁਜ਼ਗਾਰ ਦਿੰਦੇ? ਉਹਨਾਂ ਨੂੰ ਚੰਗਾ ਸਕੇਲ ਦੇਣ, ਕਿਉਂਕਿ ਪੰਜਾਬੀ ਘੱਟ ਸਕੇਲ ਤੇ ਕੰਮ ਨਹੀਂ ਕਰਦੇ। ਉਹਨਾਂ ਦਾ ਜਿਹੜਾ ਦਵਾਈ ਬੂਟੀ ਦਾ ਖਰਚਾ, ਬੱਚਿਆਂ ਦੇ ਪੜ੍ਹਾਈ ਦਾ ਖਰਚਾ, ਉਹਦੇ ਕਰਕੇ ਉਹਨੂੰ ਲੇਬਰ ਉਸ 'ਚ ਪੁੱਗਦੀ ਨਹੀਂ। ਤੇ ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਪਹਿਲੀ ਗੱਲ ਤਾਂ ਬੋਰੀਆਂ ਤੇ ਹੀ ਪੈਂਦੇ ਆ, ਕਮਰਿਆਂ 'ਚ ਨਹੀਂ ਪੈਂਦੇ, ਮੱਛਰ 'ਚ ਹੀ ਬਾਹਰ ਕੋਠਿਆਂ ਦੀਆਂ ਛੱਤਾਂ ਤੇ ਖੇਤਾਂ 'ਚ ਰਹਿੰਦੇ ਆ। ਉਹ ਬਹੁਤ ਘੱਟ ਗਿਣਤੀ 'ਚ ਲੋਕ ਉਹਨਾਂ ਨੂੰ ਕਮਰੇ ਵਗੈਰਾ ਨਹੀਂ ਦਿੰਦੇ। ਖੇਤਾਂ 'ਚ ਰਹਿਣੇ ਕਰਕੇ ਉੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਕੋਈ ਪੱਖੇ ਦਾ ਪ੍ਰਬੰਧ ਨਹੀਂ ਹੁੰਦਾ। ਉਹ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਖਾਤਰ, ਬੱਚਿਆਂ ਦਾ ਢਿੱਡ ਭਰਨ ਖਾਤਰ ਇੱਧਰ ਦਿਹਾੜੀ ਕਰਨ ਆਉਂਦੇ ਆ ਉਹ, ਤੇ ਘੱਟ ਦਿਹਾੜੀ ਤੇ ਉਹ ਕੰਮ ਕਰਦੇ ਆ। ਦਿਨ ਰਾਤ 12-12 14-14 ਘੰਟੇ ਮੰਡੀਆਂ 'ਚ ਕੰਮ ਕਰਦੇ ਆ, ਕੋਈ ਪੱਖਾ ਨਹੀਂ ਹੁੰਦਾ, ਕੋਈ ਉਹ ਤੇ ਪੈਣ ਕਰਨ ਦਾ ਨਹੀਂ, ਕੋਈ ਨਹਾਉਣ ਧੋਣ ਦਾ ਪ੍ਰਬੰਧ ਨਹੀਂ ਹੁੰਦਾ। ਕਿਉਂਕਿ ਜੇ ਸਰਕਾਰਾਂ ਉੱਧਰਲੀਆਂ ਚੰਗੀਆਂ ਹੋਣ, ਉਹਨਾਂ ਨੂੰ ਰੇਟ ਮਿਲੇ ਫਸਲ ਦਾ। ਇੱਕ ਕਿਸਾਨ ਆ, ਭਈਏ ਤਾਂ ਅਸੀਂ ਕਹਿੰਦੇ ਨੇ ਭਈਏ ਆ, ਉਹ ਇੱਕ ਛੋਟੇ ਕਿਸਾਨ ਆ। ਜਦੋਂ ਕਣਕ ਉੱਧਰ 1000 ਰੁਪਏ ਨੂੰ ਵਿਕਦੀ ਆ ਤੇ ਝੋਨਾ 900 ਨੂੰ ਵਿਕਦਾ, ਸਾਡਾ 2200 ਨੂੰ ਝੋਨਾ 2400 ਨੂੰ ਵਿਕਦਾ, ਸਾਡਾ ਤਾਂ ਨਹੀਂ ਪੂਰਾ ਆਉਂਦਾ। ਤਾਂ ਉਹ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਖਾਤਰ ਖੇਤੀ 'ਚੋਂ ਕੋਈ ਬਚਦਾ ਨਹੀਂ। ਜਿਵੇਂ ਸਾਡੇ ਬੱਚੇ ਖੇਤੀ ਵੱਲ ਝਾਕਦੇ ਨਹੀਂ, ਸਰਕਾਰੀ ਜੌਬ ਹੈ ਨਹੀਂ, ਤਾਂ ਸਾਡੇ ਬੱਚੇ ਧੀਆਂ ਪੁੱਤ ਵੀ ਬਾਹਰ ਜਾਂਦੇ ਆ। ਤੇ ਜੇ ਭਈਏ ਇੱਧਰ ਭਜਾਉਣਗੇ ਗੱਲ ਕਰਦੇ ਆ, ਤਾਂ ਉਧਰਲੇ ਵੀ ਫਿਰ ਕਹਿਣਗੇ ਤੁਹਾਡੇ ਜਿਹੜੀਆਂ ਧੀਆਂ ਨੌਹਾਂ ਤੇ ਤੁਹਾਡੇ ਮੁੰਡੇ ਆ, ਉਹ ਵੀ ਇੱਕ ਭਈਏ ਹੀ ਆ।
ਭਈਆਂ ਦੇ ਰੂਪ 'ਚ ਹੀ ਉਹ ਕੰਮ ਕਰਦੇ ਆ ਉਧਰ ਜਾ ਕੇ, ਕਿਉਂਕਿ ਜਦੋਂ ਅੱਖਾਂ ਤੋਂ ਪਾਸੇ ਹੋ ਜਾਂਦਾ ਉਹ, ਕਿਉਂਕਿ ਕੋਈ ਕੰਮ ਮਤਲਬ ਕੋਈ ਹੋਟਲਾਂ 'ਚ ਕੰਮ ਮਿਲਦਾ ਉਧਰ, ਕੋਈ ਬਾਗਾਂ 'ਚ ਕੰਮ ਮਿਲਦਾ ਤੋੜਨ ਦਾ। ਜਿਹੜੇ ਇੱਧਰ 100-100 ਕਿੱਲੇ ਵਾਲੇ ਮਾਲਕ ਆ, ਉਹ ਜਾ ਕੇ ਵੀ ਉਧਰ ਕਿਰਤ ਕਰਦੇ ਆ। ਤੇ ਐਂ ਹੀ ਉਹ ਭਈਏ ਸਾਡੇ Punjab 'ਚ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਖਾਤਰ ਕਿਰਤ ਕਰਨ ਆਉਣੇ ਆ, ਕਰਨ ਆਉਂਦੇ ਆ। ਤਾਂ ਇਹ ਕੰਮ ਆ ਸਰਕਾਰਾਂ ਦਾ।
ਜਗਸੀਰ ਜੀ, Punjab ਦੇ ਨੌਜਵਾਨ ਖੇਤੀ ਵੱਲ ਜਾ ਕੇ ਰਾਜੀ ਨਹੀਂ, ਤਾਂ ਇੱਕ ਪ੍ਰਵਾਸੀ ਆ ਜਿਹੜੇ ਕਿ ਕਿਸਾਨ ਦੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਜੇਕਰ ਇਹ ਚਲੇ ਗਏ ਤਾਂ ਕਿੰਨਾ ਕੁ ਖੇਤੀ ਸੰਕਟ ਪੈਦਾ ਹੋਊ?
ਖੇਤੀ ਦਾ ਤਾਂ ਕਰੋਨਾ ਕਾਲ ਵੇਲੇ ਜੀ ਵੇਖ ਲਓ, ਕਰੋਨਾ ਕਾਲ ਵਿੱਚ ਭਈਏ ਵੱਡੀ ਪੱਧਰ ਤੇ ਆਪਦੇ ਦੇਸ਼ ਪਰਤ ਗਏ ਸੀ। ਕੋਈ ਤੁਰ ਕੇ ਗਿਆ, ਕੋਈ ਮਹਿੰਗੇ ਭਾਅ ਤੇ, ਕੋਈ ਲੁੱਟ ਵੀ ਉਹਨਾਂ ਨੇ ਜਿਹੜੇ ਵੱਡੀ ਪੱਧਰ ਤੇ ਬੱਸਾਂ ਬੁੱਸਾਂ ਵਾਲਿਆਂ ਨੇ ਮਚਾਈ ਆ। ਬਹੁਤ ਔਖੇ ਉਹਨਾਂ ਨੂੰ ਆਏ ਸੀ ਕਿ ਆਪਦੇ ਪਰਿਵਾਰ 'ਚ ਜਾ ਵੜ ਗਏ ਸੀ। ਤਾਂ ਜਦੋਂ ਪਰਿਵਾਰ 'ਚ ਗਏ, ਜਦੋਂ ਖੇਤੀ ਦਾ ਝੋਨੇ ਲਾਉਣ ਦਾ ਕੰਮ ਆਇਆ ਤੇ ਸਾਡੇ ਭਾਅ ਦੀ ਬਣ ਗਈ ਪੰਜਾਬੀਆਂ ਦੇ, ਉਹਨਾਂ ਨੂੰ ਪੈਸੇ ਪਾਏ, ਉਹਨਾਂ ਨੂੰ ਬੱਸਾਂ ਇੱਥੋਂ ਕਰਾ ਕਰਾ ਕੇ ਉਧਰੋਂ ਜਾ ਕੇ ਲੈ ਕੇ ਆਏ। ਵੱਡੀ ਪੱਧਰ ਤੇ ਜਿਹੜਾ ਸਾਡਾ ਕੰਮ ਆ ਨਕੀਆ ਮੰਡੀਆਂ ਦਾ, ਉਹ ਝੋਨਾ ਲਾਉਣ ਦਾ ਕੰਮ ਹੋਵੇ, ਖੇਤਰਾਂ ਤੇ ਕਿਸੇ ਵੀ ਕੰਮ ਹੋਵੇ, ਉਹ ਪ੍ਰਵਾਸੀ ਮਜ਼ਦੂਰ ਹੀ ਕਰਦੇ ਆ। ਤੇ ਸਾਡੇ ਨਕੀਆ ਜਿਹੜਾ ਬੱਚੇ ਆ ਬਾਹਰਲੇ ਮੁਲਕਾਂ ਜਾਂਦੇ ਆ, ਕਿਉਂਕਿ ਇੱਧਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਨਾ ਤਾਂ ਕੋਈ ਪ੍ਰਾਈਵੇਟ ਜਿਹੜਾ ਕੰਮ ਆ, ਅੱਗੇ ਪਸ਼ੂਆਂ ਵਗੈਰਾ 'ਚ ਮੁਨਾਫਾ ਸੀਗਾ, ਦੁੱਧ ਵੇਚ ਕੇ ਗੁਜ਼ਾਰਾ ਕਰ ਲੈਂਦੇ ਸੀ, ਤਾਂ ਹੁਣ ਉਹ ਦੁੱਧ ਵਾਲਾ ਜਿਹੜਾ ਸੌਦਾ, ਪਸ਼ੂ ਮਹਿੰਗੇ ਹੋ ਗਏ, ਦੁੱਧ ਦਾ ਰੇਟ ਹੈ ਨਹੀਂ, ਕਿਉਂਕਿ ਨਕਲੀ ਦੁੱਧ ਬਣੀ ਜਾਂਦਾ। ਵੱਡੀ ਪੱਧਰ ਤੇ ਦੁੱਧ ਦਾ ਰੇਟ ਨਾ ਹੋਣੇ ਕਰਕੇ ਖੇਤੀ ਇੱਕ ਲਾਹੇਵੰਦ ਧੰਦਾ ਨਹੀਂ ਰਹੇਗੀ, ਉਹ ਘਾਟੇ ਦਾ ਸੌਦਾ ਬਣੀ ਹੋਈ ਆ। ਤੇ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਤੁਰੇ ਜਾਂਦੇ ਆ ਤੇ ਜਿਹੜੇ ਪ੍ਰਵਾਸੀ ਆ ਉਹ ਇੱਧਰ ਆਈ ਜਾਂਦੇ ਆ। ਤੇ ਇੱਥੋਂ ਤੱਕ ਨੌਬਤ ਆ ਗਈ ਪੰਜਾਬੀਆਂ ਦੀ, ਜਿਹੜੇ ਉਹ ਆਪਦੇ ਘਰ-ਬਾਰ ਵੀ ਭਈਆਂ ਨੂੰ ਸਮਾਈ ਬੈਠੇ ਆ, ਬੱਚੇ ਇੱਧਰ ਆ ਕੇ ਰਾਜੀ ਨਹੀਂ ਉਹ ਇੱਧਰ, ਕਿਉਂਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਕੋਈ ਵੀ ਸੇਫਟੀ ਹੈ ਨਹੀਂ ਤੇ ਨਾ ਹੀ ਇੱਥੇ ਕੋਈ ਰੁਜ਼ਗਾਰ ਆ ਉਹ ਜਿਹੜਾ ਉਹਦੇ ਆਪਦਾ ਸਹੂਲਤਾਂ ਜਿਹੜੀਆਂ ਲੈ ਸਕਣ। ਇੱਥੇ ਦਾ ਘਰ ਘਰ ਮੰਜੇ ਮੰਜੇ ਤੇ ਕੈਂਸਰ ਪਿਆ, ਕਾਲਾ ਪੀਲੀਆ ਪਿਆ, ਉਹ ਬਾਹਰਲੇ ਮੁਲਕਾਂ 'ਚ ਇਹੋ ਜਿਹਾ ਕੁਛ ਹੈ ਨਹੀਂ, ਤਾਂ ਕਰਕੇ ਬੱਚੇ ਜਿਹੜੇ ਉਹ ਇੱਧਰ ਨਹੀਂ ਆਉਂਦੇ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਕੰਮ ਕਰ ਸਕਦੇ ਆ ਤੇ ਪ੍ਰਵਾਸੀ ਮਜ਼ਦੂਰ ਵੀ Punjab 'ਚ ਆ ਕੇ ਕੰਮ ਕਰ ਸਕਦੇ ਆ। ਜਿਹੜੀ ਗੱਲ ਕਹਿਣ ਵਾਲੀ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਆ। ਵੈਰੀਫਿਕੇਸ਼ਨ ਪ੍ਰੂਫ ਵਗੈਰਾ ਲੈ ਕੇ ਇਹ ਨਗਿਆ ਪੁਲਿਸ ਦਾ ਕੰਮ ਆ, ਜਿਹੜਾ ਵੀ ਕੋਈ ਬੰਦਾ ਆਪਾਂ ਬਹਾਉਣਾ ਗਾ ਮੋਟਰ ਵਗੈਰਾ ਤੇ ਜਾਂ ਕੋਈ ਕੰਮਕਾਰ ਤੇ ਰੱਖਣਾ, ਉਹਦੀ ਘੱਟੋ ਘੱਟ ਬੈਕਗਰਾਉਂਡ ਤਾਂ ਉਹਦੀ ਚੈੱਕ ਹੋ ਜੇ ਥਾਣਿਆਂ 'ਚ ਜਾ ਕੇ। ਜਿਹੜੀ ਕੋਈ ਮੰਨ ਲਓ ਗੱਲ ਆ, ਜਿਵੇਂ ਸਾਡੇ ਬੱਚੇ ਦੀ ਵੈਰੀਫਿਕੇਸ਼ਨ ਹੋ ਕੇ ਜਾਂਦੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਉਹ ਕੰਮ ਤੇ ਕਰ ਸਕਦੇ ਆ ਜੀ। ਸਾਰੇ ਧਰਮਾਂ 'ਚ ਸਾਰੇ ਕਿਸਮਾਂ ਦੇ ਲੋਕ ਹੁੰਦੇ ਆ।
ਸਾਰੇ ਭਈਏ ਨਹੀਂ ਮਾੜੇ, ਸਾਰੇ ਸਿੱਖ ਨਹੀਂ ਮਾੜੇ, ਸਾਰੇ ਹਿੰਦੂ ਨਹੀਂ ਮਾੜੇ, ਸਾਰੇ ਮੁਸਲਮਾਨ ਨਹੀਂ। ਕੁਛ ਬੰਦੇ ਆ ਜਿਹੜੇ ਉਹ ਧਰਮ ਦਾ ਪੱਤਾ ਭਈਆਂ ਤੇ ਪੰਜਾਬੀਆਂ ਵਾਲਾ ਪੱਤਾ ਖੇਡ ਕੇ ਆਪਦੀਆਂ ਵੋਟਾਂ ਲੈਣੀਆਂ ਚਾਹੁੰਦੇ ਆ। ਤੇ ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਹਿਣਾ ਚਾਹੁੰਦਾ, ਇੱਕ ਪਾਸੇ ਤਾਂ ਪਾਣੀ ਦੀ ਮਾਰ ਵੱਡੀ ਪੱਧਰ ਤੇ ਆ ਤੇ ਦੂਜੇ ਪਾਸੇ ਭਈਆਂ ਦਾ ਪੰਜਾਬੀਆਂ ਵਾਲਾ ਟਕਰਾਅ ਜਿਹੜਾ, ਇਹ ਸਾਰਾ ਕੁਝ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋ ਰਿਹਾ। Punjab ਨੂੰ ਜੜ੍ਹਾਂ 'ਚ ਤੇਲ ਇਹ ਵੀ ਦੇਣ ਲੱਗੇ ਹੋਏ ਆ, ਕੱਲੇ ਸਰਕਾਰਾਂ ਨਹੀਂ ਦੇਣ ਲੱਗੀਆਂ ਹੋਈਆਂ, ਇਹ ਵੀ ਨਾਲ ਓਨੇ ਬਰਾਬਰ ਦੇ ਦੋਸ਼ੀ ਆ। ਕਿਉਂਕਿ ਸਾਡੇ ਭਰਾ ਤਾਂ ਡੁੱਬ ਰਹੇ ਆ, ਪੰਜਾਬੀ ਤਾਂ ਮਜ਼ਦੂਰ ਵੀ ਡੁੱਬ ਰਹੇ ਆ। ਉਹਦੀ ਖਾਤਰ ਇਹਨਾਂ ਨੇ ਕਦੋਂ ਫੰਡ ਕੀਤਾ, ਫੰਡ ਕਦੋਂ ਦੇ ਕੇ ਆਏ ਆ। ਆਪ ਤਾਂ ਇਹ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ, ਫਾਰਚੂਨਰ ਗੱਡੀਆਂ 'ਚ ਤੇ 10-10 20-20 ਬੰਦੇ ਸਿਕਿਉਰਿਟੀ ਗਾਰਡ ਰੱਖਦੇ ਆ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਪਹਿਲਾਂ, ਜੇ ਸਰਕਾਰ ਨੂੰ ਕੋਈ ਮੁੱਖ ਮੰਤਰੀ ਨੂੰ ਖਤਰਾ ਤਾਂ ਉਹ ਪਕੌੜਿਆਂ ਵਾਲੀ ਰੇਹੜੀ ਲਾ ਲੇ ਜਾਂ ਮੁਰਗੀ ਖਾਨਾ ਖੋਲ੍ਹ ਲੇ। ਤੇ ਭਗਵੰਤ ਮਾਨ ਵੀ ਇਹਦੀ ਸ਼ੀਸ਼ਿਆਂ ਵਾਲੀ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਬੋਲ ਕੇ ਆਇਆ। ਹੁਣ ਇਹਨੂੰ ਕਾਹਦਾ ਖਤਰਾ ਹੋ ਗਿਆ?
ਜੀ, ਮੁੱਖ ਮੰਤਰੀ ਨੇ ਤਾਂ ਕਹਿ ਤਾ ਵੀ ਉਹ Punjab ਦੇ ਵਿੱਚ ਰਹਿ ਸਕਦੇ ਆ, ਪ੍ਰਵਾਸੀ ਆ ਕੇ Punjab ਦੇ ਵਿੱਚ ਰਹਿ ਸਕਦੇ ਆ।
ਅਸੀਂ ਵੀ ਆਹਨੇ ਆ, ਅਸੀਂ ਆਹਨੇ ਜੇ ਕੋਈ ਕੰਮਕਾਰ ਕਰਨ ਆਉਂਦਾ ਇੱਧਰ Punjab 'ਚ, ਸਾਡੇ ਕੋਲ ਕੋਈ ਰਾਈਟ ਨਹੀਂ ਜਿਹੜਾ ਉਹਨਾਂ ਨੂੰ ਆਪਾਂ ਐਂ ਕਹਿ ਦਈਏ ਤੁਸੀਂ ਛੱਡ ਕੇ ਜਾ ਵੜੋ, ਕਿਉਂਕਿ ਬਹੁਤ ਵੱਡੀ ਪੱਧਰ ਤੇ ਕਿਸਾਨੀ ਤੇ ਮੰਡੀਆਂ ਦਾ ਕੰਮ ਆ ਤੇ ਇੰਡਸਟਰੀਆਂ ਦਾ ਕੰਮ ਆ, ਪ੍ਰਵਾਸੀ ਮਜ਼ਦੂਰਾਂ ਦੇ ਸਿਰ ਤੇ ਹੀ ਖੜਾ ਗਾ।
ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ, ਇਹਨਾਂ ਨੂੰ ਕਿਵੇਂ ਠੱਲ ਪਾਈ ਜਾ ਸਕਦੀ?
ਠੱਲ ਦਾ ਉਹ ਜੇ ਕਾਨੂੰਨ ਬਣਨ ਜੀ, ਕਾਨੂੰਨ ਬਣ ਕੇ ਅਦਾਲਤਾਂ ਜਿਹੜੀਆਂ 3-3 ਮਹੀਨਿਆਂ 'ਚ ਇਹਨਾਂ ਨੂੰ ਇਨਸਾਫ ਦਿਵਾਵੇ, ਉਹ ਬੱਚੇ ਦੇ ਮਾਂ ਪਿਓ ਨੂੰ, ਜਿਹਦੀਆਂ ਕੱਲਾ ਬੱਚਾ ਸੀ, 5 ਸਾਲ ਦੇ ਨਾਲ ਦਰਿੰਦਗੀ ਕੀਤੀ ਆ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਤੇ ਕਾਨੂੰਨ ਬਣੇ 3 ਮਹੀਨੇ 'ਚ ਇਨਸਾਫ ਦੇ ਕੇ ਟੰਗੇ ਉਹਨੂੰ, ਕੋਈ ਵੀ ਹੋਵੇ, ਉਹ ਕਿਸੇ ਧਰਮ ਨਾਲ ਹੋਵੇ। ਉਹ ਸਾਰੇ ਧਰਮਾਂ 'ਚ ਚੰਗੇ ਨਹੀਂ, ਸਾਰੇ ਧਰਮਾਂ 'ਚ ਮਾੜੇ ਨਹੀਂ। ਤਾਂ ਕਰਕੇ ਇਸਦਾ ਨੇ ਸਖਤ ਤੋਂ ਸਖਤ ਸਜ਼ਾਵਾਂ ਕਪੂਰਥਲਾ 'ਚ ਵੀ ਮਿਲਣੀ ਚਾਹੀਦੀ ਆ ਤੇ ਜਿਹੜਾ ਫਰੀਦਕੋਟ 'ਚ ਹੁਸ਼ਿਆਰਪੁਰ 'ਚ ਕੀਤੀ ਆ ਘਟਨਾ ਭਈਏ ਨੇ ਇੱਕ ਨੇ, ਉਹਨੂੰ ਵੀ ਇਨਸਾਫ ਮਿਲ ਕੇ ਉਹਨੂੰ ਜਿਹੜਾ ਕਾਨੂੰਨ ਦੋਸ਼ੀ ਹੈਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਵੇ। ਤੇ ਦੂਜੀ ਫਰੀਦਕੋਟ 'ਚ ਜਿਹੜੀ ਕੰਮਿਆਂ 'ਚ ਗੱਲ ਹੋਈ ਆ, ਉਹਦੇ 'ਚ ਵੀ ਉਹ ਪਰਿਵਾਰ ਆ ਭਲਾ ਪੰਜਾਬੀ ਆ ਸਾਡੇ, ਉਹ ਮਾਂ ਪਿਓ ਨੂੰ ਇਨਸਾਫ ਮਿਲੇ, ਉਹ ਬੱਚੇ ਦੇ ਜਿਹੜਾ ਕਿਰਿਆ ਕਰਮ ਕੀਤਾ ਗਲਤ, ਕੋਈ ਹੋਰ ਦੋਸ਼ੀ ਉਹਦੇ ਬੱਚੇ ਵੱਲ ਝਾਕੇ ਨਾ ਸਾਡਾ, ਤਾਂ ਕਰਕੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ।
ਇਹ ਸੀ ਸਾਡੇ ਨਾਲ ਜਗਸੀਰ ਸਿੰਘ ਝੁੰਬਾ, BKU Ugrahan ਦੇ ਜ਼ਿਲ੍ਹਾ ਆਗੂ ਵੀ ਹਨ ਤੇ ਖੁਦ ਖੇਤੀ ਵੀ ਕਰਦੇ ਹਨ ਤੇ ਇੱਕ ਕਿਸਾਨ ਹਨ, ਜਿਨ੍ਹਾਂ ਨੇ ਕਿ ਸਾਡੇ ਨਾਲ ਵਿਚਾਰ ਸਾਂਝੇ ਕੀਤੇ। Ajit WebTV ਲਈ ਸੰਗਤ ਮੰਡੀ ਤੋਂ ਦੀਪਕ ਸ਼ਰਮਾ ਦੀ ਰਿਪੋਰਟ।